ਅੱਜ ਸੋਹਣੇ ਬੜੇ ਲੱਗਣ ਡੇ।
ਸੱਜਣਾ, ਵਹਿਮ ਦਾ ਤੇ ਝੂਠ ਦਾ ਇਲਾਜ ਨਹੀਂ ਹੁੰਦਾ ਕੋਈ।
ਅੱਗੇ ਮੇਰਾ ਪੁੱਤ ਮਾੜਾ ਸੀ ਜਿਹੜਾ ਅੱਜ ਸੋਹਣਾ ਲੱਗਣ ਡਿਆ।
ਓਹ ਕੀ ਬਾਤ ਹੈ, ਤਾਰੀਫਾਂ ਨੌ ਦੀਆਂ।
ਆਹੋ।
ਉਹ ਤੁਹਾਡੀ ਕੀ ਬਾਤ ਹੈ।
ਨਹੁੰ ਦੀਆਂ ਨਹੁੰ ਦੀਆਂ ਨੀ, ਤੇਰੀਆਂ।
ਅੱਛਾ, ਮੇਰੀਆਂ ਉਹ।
ਆਹੋ, ਵੀ ਅੱਗੇ ਉਹ ਮਾੜਾ ਸੀ ਜਿਹੜਾ ਅੱਜ ਸੋਹਣਾ ਪਹਿਲੇ ਦਿਨ ਲੱਗਣ ਡਿਆ।
ਉਹ ਮੇਰੀ ਗੱਲ ਕਰਨ ਡਿਆ ਈ।
ਮੈਂ ਤੇ
ਆ ਦੇਰ ਤੇਰਾ ਮਾੜਾ ਲੱਗਦਾ ਪਿੱਛੇ ਖਲੋਤਾ, ਉਹ ਵੀ ਸੋਹਣਾ ਹੀ ਆ, ਅੱਜ ਲੱਗਣ ਡਿਆ ਕਾਲਾ ਪਰਨਾ ਬੰਨ ਕੇ।
ਐ ਕੀ ਬਾਤ ਹੈ।
ਸੋਹਣਾ ਲੱਗਣ ਡਿਆ ਪਰ ਪਰਨਾ ਵਧੀਆ ਬੰਨਿਆ ਨੇ ਅੱਜ।
ਆਹੋ।
ਚਲੋ ਵਧੀਆ ਗੱਲ ਆ, ਵਧਣਾ ਵੀ ਚਾਹੀਦਾ ਵਾ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਇੰਸਟਾਗ੍ਰਾਮ ਪੇਜ ਨੂੰ ਹੀ ਫੋਲੋ ਨਹੀਂ ਕੀਤਾ, ਪਲੀਜ਼ ਉਹ ਜਾ ਕੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰ ਲੈਣ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਅੱਜ ਦਿਨ ਦੀ ਰਾਤ ਦੇ ਵਲੌਗ ਦੀ ਕਰਤੀ ਆਪਾਂ ਸ਼ੁਰੂਆਤ ਤੇ ਯਾਰ ਹੁਣੀ ਥੋੜੇ ਜਿਹੇ ਤਿਆਰ ਸ਼ਰ ਹੋ ਗਏ ਨੇ, ਨਹਾ ਧੋ ਕੇ ਹੋ ਗਏ ਨੇ ਰੈਡੀ।
ਤੂੰ ਤਾਂ ਨਹਾ ਧੋ ਕੇ ਵੀ ਇਦਾਂ ਲੱਗਦਾ ਵੀ ਕੋਈ ਯੂਪੀ ਬਿਹਾਰ ਦਾ ਰਾਜੂ ਨਾਂ ਦਾ ਭਈਆ ਪੰਜਾਬ ਵਿੱਚ ਤੁਰਿਆ ਫਿਰਦਾ।
ਤੇ ਆਪਾਂ ਚੱਲੇ ਆ ਚਾਚੇ ਘਰੇ, ਤੁਹਾਨੂੰ ਪਤਾ ਹੀ ਆ ਪਾਠ ਚੱਲ ਰਿਹਾ ਅੱਜ, ਭੋਗ ਆ। ਤੇ ਉਧਰ ਆਪਣੀ ਫੈਮਿਲੀ ਰੈਡੀ ਹੋ ਗਈ ਆ ਤੇ ਉਹ ਚੱਲੇ ਨੇ, ਚੱਲ ਪਏ ਨੇ। ਤੇ ਮੈਂ ਪਰਨਾ ਬੰਨਣਾ ਥੋੜਾ ਜਿਹਾ, ਪਰਨਾ ਬੰਨ ਕੇ ਤੇ ਫਿਰ ਜਾਣਾ ਵਾ। ਤੇ
ਚਾਚੇ ਘਰੇ ਭੋਗ ਆ ਤੇ ਐਂ ਤਾਂ ਨਹੀਂ ਵੀ ਅਸੀਂ ਉੱਥੇ ਜਾ ਕੇ ਕੋਈ ਸੇਵਾ ਕਰਵਾ ਦਈਏ, ਨਾ ਕੋਈ ਕੰਮ ਕਰਵਾ ਦਈਏ। ਬਹੁਤ ਕੰਮ ਹੁੰਦੇ ਕਰਨ ਵਾਲੇ ਵੀ ਤੇ ਪਰ ਨਹੀਂ, ਅਸੀਂ ਕਿੱਥੇ। ਚੱਲ ਜੇ ਤੁਸੀਂ ਕੰਮ ਨਹੀਂ ਕਰਵਾਉਣਾ, ਸੇਵਾ ਨਹੀਂ ਕਰਨੀ ਤੇ ਟਾਈਮ ਨਾਲ ਉੱਥੇ ਜਾ ਕੇ ਬਹਿ ਤਾਂ ਜਾਓ, ਬਾਬੇ ਦੀ ਬਾਣੀ ਸੁਣ ਲਓ। ਪਰ ਨਹੀਂ, ਸਾਡੇ ਤੋਂ ਬਾਬੇ ਦੀ ਬਾਣੀ ਵੀ ਨਹੀਂ ਸੁਣੀ ਜਾਂਦੀ। ਬਾਬੇ ਦੀ ਬਾਣੀ ਸੁਣਨ ਨਾਲੋਂ ਜ਼ਿਆਦਾ ਸਾਨੂੰ ਜ਼ਰੂਰੀ ਹੈ ਜਿਹੜਾ ਵਲੌਗ ਬਣਾਉਣਾ। ਅਸੀਂ ਪਹਿਲਾਂ ਵਲੌਗ ਬਣਾ ਲਈਏ, ਫਿਰ ਅਸੀਂ ਜਾਵਾਂਗੇ। ਕੋਈ ਨਾ, ਜੇ ਭੋਗ ਦੀ ਸਮਾਪਤੀ ਹੋ ਵੀ ਗਈ ਤਾਂ ਕੀ ਗੱਲ ਹੋ ਗਈ।
कौन है ये लोग? कहां से आते हैं ये?
ਆਵਾਜ਼ ਆ ਆਂਦੀ ਹੋਣੀ ਆ ਤੁਹਾਨੂੰ, ਸੁਣੀ ਲਈ ਹੋਣੀ ਤੁਸੀਂ। ਤੇ ਮੈਂ ਵਾਲ ਜੇ ਸੁੱਕ ਜੇ ਫੇਰ ਹੀ ਪਰਨਾ ਬੰਨਾ।
ਸਾਨੂੰ ਤਾਂ ਬਾਬੇ ਦੀ ਆਵਾਜ਼ ਸੁਣ ਗਈ। ਅਸੀਂ ਤਾਂ ਵੈਸੇ ਵੀ ਘਰੇ ਸੁਬਾਹ ਸ਼ਾਮ ਜਿਹੜੇ ਦੋ ਟਾਈਮ ਗੁਰਬਾਣੀ ਘਰੇ ਲਾਉਂਦੇ ਹਾਂ ਵੀ ਸਾਡੇ ਕੰਨਾਂ ਵਿੱਚ ਬਾਬੇ ਦੀ ਆਵਾਜ਼ ਪਵੇ, ਗੁਰਬਾਣੀ ਪਵੇ ਸਾਡੇ ਕੰਨਾਂ ਵਿੱਚ। ਪਰ ਤੈਨੂੰ ਨਹੀਂ ਨਾ ਸੁਣੀਗੀ। ਜੇ ਤੈਨੂੰ ਬਾਬੇ ਦੀ ਆਵਾਜ਼ ਸੁਣੀ ਹੁੰਦੀ ਵੀ ਹਾਂ ਬਾਬਾ ਪਾਠ ਪੜ੍ਹੀ ਜਾਂਦਾ, ਤੇ ਤੁਸੀਂ ਟਾਈਮ ਨਾਲ ਜਾ ਕੇ ਉੱਥੇ ਬਹਿ ਜਾਂਦੇ, ਸੇਵਾ ਨਹੀਂ ਕਰਨੀ, ਗੁਰਬਾਣੀ ਸੁਣ ਹੀ ਲੈਂਦੇ। ਪਰ ਨਹੀਂ, ਤੁਹਾਡੇ ਲਈ ਗੁਰਬਾਣੀ ਸੁਣਨਾ ਜ਼ਰੂਰੀ ਨਹੀਂ ਗੀ। ਅਤੇ ਰਹੀ ਦੂਜੀ ਗੱਲ ਵੀ ਤੇਰੇ ਵਾਲ ਨਹੀਂ ਸੁੱਕੇ ਹਜੇ ਤਾਂ ਨਹੀਂ ਤੂੰ ਗਿਆ ਗਾ। ਇੰਨੇ ਵੀ ਕੋਈ ਤੇਰੇ ਛੇ ਫੁੱਟੇ ਵਾਲ ਨਹੀਂ ਗੇ, ਸੱਤ ਫੁੱਟੇ ਵਾਲ ਨਹੀਂ ਗੇ ਵੀ ਜਿਹੜੇ ਛੇਤੀ ਸੁੱਕਦੇ ਨਹੀਂ ਗੇ। ਰੁਮਾਲ ਬੰਨ੍ਹਣਾ ਰੁਮਾਲ ਬੰਨ੍ਹ, ਪਰਨਾ ਬੰਨ੍ਹਣਾ ਪਰਨਾ ਬੰਨ੍ਹ ਅਤੇ ਜਾ ਉੱਥੇ। ਕੋਈ ਇੰਨਾ ਨਹੀਂ ਜੇ ਤੇਰੇ ਇੱਕ ਦਿਨ ਵਾਲ ਗਿੱਲੇ ਆ ਅਤੇ ਤੂੰ ਰੁਮਾਲ ਬੰਨ੍ਹ ਲਿਆ, ਪਰਨਾ ਬੰਨ੍ਹ ਲਿਆ ਅਤੇ ਤੇਰੇ ਵਾਲਾਂ 'ਚ ਜੂੰਆਂ ਪੈ ਜਾਣਗੀਆਂ। ਇਹ ਤਾਂ ਸਿਰਫ ਟਾਈਮ ਨਾਲ ਨਾ ਜਾਣ ਦੇ ਬਹਾਨੇ ਆ ਵੀ ਤੁਹਾਨੂੰ ਆ ਵੀ ਅਸੀਂ ਆਪਦਾ ਇੱਥੇ ਘਰੇ ਵਲੋਗ ਬਣਾਈ ਜਾਈਏ, ਜੋ ਬਾਬੇ ਨੇ ਸਮਾਪਤੀ ਕਰਨੀ ਹੋਈ ਉਦੋਂ ਅਸੀਂ ਜਾ ਵੜਾਂਗੇ।
ਹੋ ਗਏ ਤਿਆਰ?
ਤੂੰ ਚਲੋ ਆ ਗਏ ਅਸੀਂ, ਤੁਸੀਂ ਤੁਰੇ ਚਲੋ, ਅਸੀਂ ਆ ਗਏ।
ਨਹੀਂ, ਤੁਸੀਂ ਜਾਓ ਪਹਿਲਾਂ।
ਹਾਈ, ਹੈਲੋ, ਹਾਈ,
ਹੈਲੋ ਹਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back YouTube channel Preetakash vlog.
ਏਦਾਂ ਦੇਖਣਾ, ਕੀ ਬਾਤ ਹੈ। ਲਓ ਮਿੱਤਰੋ, ਭੋਗ ਪੈਣ ਨੂੰ ਰੈਡੀ ਹੋ ਗਿਆ ਤੇ ਤੁਸੀਂ ਹਾਲੇ ਤੱਕ ਘਰੋਂ ਨਹੀਂ ਨਿਕਲੇ, ਕੀ ਬਾਤ ਹੈ।
ਚਲੋ ਅਸੀਂ ਚੱਲੇ ਆ, ਅਸੀਂ ਤੇ ਚੱਲੇ ਆ ਕਿ ਮੈਂ ਸਵੇਰ ਦੀ ਅੱਜ ਰੈਡੀ,
ਨਹੀਂ, ਅਸੀਂ ਚੱਲ ਜਾਣਾ।
ਧਰਨਾ ਉਧਰ, ਉਹ ਨਹੀਂ ਧਰਨਾ ਉਧਰ, ਬੱਕਰੀਆਂ ਹੀ
ਅੱਜ ਮੈਂ ਪਹਿਲੀ ਵਾਰ
ਉਹਨਾਂ ਨੂੰ ਕਹੀ ਜਾਨਾ ਤੂੰ, ਹੈਗਾ ਤਾਂ ਤੂੰ ਵੀ ਉਹਨਾਂ ਦੇ ਨਾਲ ਦਾ ਵੀ, ਤੂੰ ਕਿਹੜਾ ਉੱਥੇ ਜਾ ਕੇ ਸੇਵਾ ਕਰਵਾ ਕੇ ਘਰੇ ਆ ਗਿਆ ਵੀ ਹਾਂ ਤੂੰ ਸਪੈਸ਼ਲ ਇਹਨਾਂ ਨੂੰ ਲੈਣ ਆਇਆ ਵੀ ਤੁਸੀਂ ਹਜੇ ਤੱਕ ਪਹੁੰਚੇ ਨਹੀਂ ਗੇ ਵੀ ਮੈਂ ਇੰਨੀ ਸੇਵਾ ਕਰਵਾਤੀ, ਉੱਥੇ ਇੰਨਾ ਕੰਮ ਕਰਵਾਤਾ। ਤੂੰ ਵੀ ਘਰੇ ਵਲੌਗ ਹੀ ਬਣਾਈ ਜਾਂਦਾ।
ਸਵੇਰੇ ਰੈਡੀ ਹੋ ਗਈ ਆ ਤੇ ਤੇ ਕੋਈ
ਬੱਕਰੀਆਂ ਬੰਨੀ ਜਾਂਦਾ ਹੈ। ਓ ਹੋ ਮਾਰਦਾ ਭਰਾਵਾ ਬੰਨੇ ਕਰ ਇਹਨੂੰ, ਉਹ ਮੈਨੂੰ ਚੱਕਣ ਲੱਗਾ ਸੀ।
ਉਹ ਪੁੱਛ ਚਲੋ।
ਚੱਲੀਏ ਫਿਰ,
ਮਾਰਦਾ ਭਰਾਵਾ ਚੰਗੀ ਤਰ੍ਹਾਂ ਢੁੱਡ ਇਹਦੇ ਵੀ ਸੱਟ ਤੈਨੂੰ ਕਿਸੇ ਵਾਂਹ 'ਚ, ਲੱਤ ਬਾਂਹ ਟੁੱਟਦੀ ਇਹਦੀ, ਦੋ ਤਿੰਨ ਮਹੀਨੇ ਘਰੇ ਬਹਿੰਦਾ ਤੇ ਸਾਹ ਆਉਂਦਾ YouTube ਨੂੰ ਵੀ ਇਹਨਾਂ ਤੋਂ ਵੀ ਹਾਂ ਚੱਲ ਸ਼ੁਕਰ ਆ ਵੀ ਦੋ ਤਿੰਨ ਮਹੀਨੇ ਟਿਕੇ, ਇਹਨਾਂ ਦਾ ਕੋਈ ਵਲੌਗ ਨਹੀਂ ਆਇਆ, ਕੁਛ ਨਹੀਂ ਆਇਆ ਹੈਗਾ।
ਉਹ ਆ ਗਿਆ ਮਗਰੋਂ।
ਚੱਲ ਤੁਰੋ, ਮੈਂ ਆ ਗਿਆ ਪੰਜ ਮਿੰਟ ਚ।
ਉਹ ਫੋਟੋ ਕਿੰਨੀ ਸੋਹਣੀ ਆਉਣੀ ਆ ਨਾ ਇੱਥੇ ਸਾਹਮਣੇ ਲਾ
ਸਹੀ ਗੱਲ ਹੈ, ਹਾਂ ਕੀ ਬਾਤ ਹੈ।
ਮੈਂ ਮਾਰ ਦਿੰਦੀ ਬੂਹਾ, ਜਾਓ ਤੁਸੀਂ। ਰਮਾਲ ਕਿੱਥੇ ਵੀ ਤੇਰਾ?
ਕੀ ਕਰਨਾ
ਫੋਟੋ ਤਾਂ ਆਪੇ ਹੀ ਸੋਹਣੀ ਆਊਗੀ ਜਦੋਂ ਸਨੈਪਚੈਟ 'ਤੇ ਫਿਲਟਰ ਲਾ ਕੇ ਵੀਡੀਓ ਬਣਾਓਗੇ। ਸਿੰਪਲ ਕੈਮਰੇ 'ਤੇ ਵੀਡੀਓ ਬਣਾਓ ਤੇ ਫੇਰ ਪਤਾ ਲੱਗੂਗਾ ਵੀ ਫੋਟੋ ਸੋਹਣੀ ਆਉਂਦੀ ਹੈ ਕਿ ਨਹੀਂ। ਵੈਸੇ ਵੀ ਹੁਣ ਫੁਕਰੀ ਮਾਰਨ ਦਾ ਤਾਂ ਕੋਈ ਫਾਇਦਾ ਨਹੀਂ ਬੁਗੜੀਏ, ਤੇਰੀ ਸਾਰਿਆਂ ਨੇ ਰੀਅਲ ਫੋਟੋ ਦੇਖੀ ਹੈ, ਸ਼ਕਲ ਦੇਖੀ ਹੈ ਵੀ ਤੂੰ ਕਿੰਨੀ ਕੁ ਗੋਰੀ ਹੈ, ਕਿੰਨੀ ਕੁ ਕਾਲੀ ਹੈ, ਸਾਰਿਆਂ ਨੂੰ ਪਤਾ ਹੁਣ ਤੇਰਾ।
ਨਹੀਂ, ਇਹ ਇਹਨਾਂ ਪਹਿਲਾਂ ਚੱਲੇ ਆ ਨਾ, ਤੇ ਉੱਥੋਂ ਲੈ ਕੇ ਰੱਖ ਲੈਣਗੇ।
ਹੋਰ ਫਿਰ
ਬਹੁਤ ਵਧੀਆ। ਅੱਜ ਸੋਹਣੇ ਬੜੇ ਲੱਗਣ ਡੇ।
ਸੱਜਣਾ? ਵਹਿਮ ਦਾ ਤੇ ਝੂਠ ਦਾ ਇਲਾਜ ਨਹੀਂ ਹੁੰਦਾ ਕੋਈ।
ਅੱਗੇ ਮੇਰਾ ਪੁੱਤ ਮਾੜਾ ਸੀ ਜਿਹੜਾ ਅੱਜ ਸੋਹਣਾ ਲੱਗਣ ਡਿਆ।
ਓਹ ਕੀ ਬਾਤ ਹੈ, ਤਾਰੀਫਾਂ ਨੌ ਦੀਆਂ, ਉਹ ਤੁਹਾਡੀ ਕੀ ਬਾਤ ਹੈ।
ਆਹੋ, ਨੌ ਦੀਆਂ ਨੌ ਦੀਆਂ ਨੀ, ਤੇਰੀਆਂ।
ਅੱਛਾ ਮੇਰੀਆਂ, ਉਹ
ਆਹੋ, ਵੀ ਅੱਗੇ ਉਹ ਮਾੜਾ ਸੀ ਜਿਹੜਾ ਅੱਜ ਸੋਹਣਾ ਪਹਿਲੇ ਦਿਨ ਲੱਗਣ ਡਿਆ।
ਉਹ ਮੇਰੀ ਗੱਲ ਕਰਨ ਡਿਆ ਈ।
ਮੈਂ ਤੇ
ਆ ਦੇਰ ਤੇਰਾ ਮਾੜਾ ਲੱਗਦਾ ਪਿੱਛੇ ਖਲੋਤਾ, ਉਹ ਵੀ ਸੋਹਣਾ ਹੀ ਆ, ਅੱਜ ਲੱਗਣ ਡਿਆ ਕਾਲਾ ਪਰਨਾ ਬੰਨ ਕੇ।
ਐ ਕੀ ਬਾਤ ਹੈ।
ਨਹੀਂ ਵਾਕਿਆ ਅੱਜ ਸੋਹਣਾ ਲੱਗਣ ਡਿਆ, ਪਰ ਪਰਨਾ ਵਧੀਆ ਬੰਨਿਆ ਨਹੀਂ ਵੈਸੇ।
ਆਹੋ।
ਚਲੋ ਵਧੀਆ ਗੱਲ ਆ, ਵਧਣਾ ਵੀ ਚਾਹੀਦਾ ਵਾ।
ਕਿਉਂ ਬੁਗੜੀਏ, ਆ ਗਿਆ ਸਵਾਦ? ਨਹੀਂ ਰਿਹਾ ਗਿਆ ਬੇਇੱਜ਼ਤੀ ਕਰਵਾਏ ਬਿਨਾਂ। ਕਰਤੀ ਨਾ ਤੇਰੀ ਸੱਸ ਨੇ ਬੇਇੱਜ਼ਤੀ, ਉਹ ਵੀ ਚੱਲਦੇ ਵਲੌਗ ਦੇ ਵਿੱਚ। ਤੁਹਾਨੂੰ ਤਾਂ ਇੰਨੀ ਵੀ ਨਹੀਂ ਅਕਲ ਆਈ ਵੀ ਅਸੀਂ ਉਹ ਕਲਿੱਪ ਹੀ ਕੱਟ ਦਈਏ। ਛੱਤੀ ਛੱਤੀ ਫਿਲਟਰ ਲਾ ਕੇ ਤੂੰ ਆਪਦਾ ਜਿਹੜਾ ਵਲੌਗ ਬਣਾਉਂਦੀ ਆ, ਉਹਦਾ ਰੰਗ ਸਾਫ਼ ਕਰਦੀ ਆ, ਤੇ ਤਾਂ ਇੱਕ ਇੱਕ ਅੱਧੇ ਫਿਲਟਰ ਨਾਲ ਰੰਗ ਵੀ ਨਹੀਂ ਸਾਫ਼ ਹੁੰਦਾ ਹੋਣਾ ਕਿ ਵਿਚਾਰ ਰੰਗ ਸੋਹਣਾ ਬਣ ਜੂਗਾ। ਨਹੀਂ, ਛੱਤੀ ਛੱਤੀ ਫਿਲਟਰ ਲਾਉਣੇ ਪੈਂਦੇ ਹੋਣਗੇ ਤੈਨੂੰ ਤਾਂ ਆਪਦੀ ਵੀਡੀਓ 'ਤੇ।
बात तो सही है।
ਨਾਲੇ ਮੈਨੂੰ ਤਾਂ ਪਹਿਲਾਂ ਲੱਗਦਾ ਹੁੰਦਾ ਸੀਗਾ ਵੀ ਜਿਹੜੇ ਰੋਸਟਰ ਆ ਉਹੀ ਤੇਰੀ ਬੇਇੱਜ਼ਤੀ ਕਰਦੇ ਆ, ਉਹੀ ਤੈਨੂੰ ਰੋਸਟ ਕਰਦੇ ਆ, ਟਰੋਲ ਕਰਦੇ ਆ, ਪਰ ਨਹੀਂ, ਅੱਜ ਮੈਨੂੰ ਪਤਾ ਲੱਗ ਗਿਆ ਤੇਰੀ ਤਾਂ ਸੱਸ ਵੀ ਸਾਰਾ ਦਿਨ ਤੇਰੀ ਬੇਇੱਜ਼ਤੀ ਕਰਦੀ ਹੋਊਗੀ।
ਲਓ ਵੀ ਮਿੱਤਰੋ, ਕਹਿੰਦੇ ਪਰਨਾ ਬੰਨ ਲਿਆ ਆਪਾਂ ਸੋਹਣਾ ਜਿਹਾ। ਉਹ ਭਾਈ ਗਾਣੇ ਬੰਦ ਕਰ ਲਓ, ਕਾਪੀਰਾਈਟ ਆ ਜਾਏਗਾ।
ਤੇ ਆਪਾਂ ਚੱਲੇ ਆ ਤੇ ਅੱਜ ਦੋਵਾਂ ਨੇ ਕਾਲੇ ਕਾਲੇ ਬੰਨ ਲਏ ਆ।
ਗਾਣੇ ਤਾਂ ਬੜੀ ਛੇਤੀ ਕੰਨ 'ਚ ਪੈ ਗਏ ਵੀ ਹਾਂ ਗਾਣੇ ਬੰਦ ਕਰ ਲਓ, ਕਾਪੀਰਾਈਟ ਆ ਜਾਊਗਾ। ਜਿਹੜੀ ਬਾਬੇ ਦੀ ਗੁਰਬਾਣੀ ਚੱਲੀ ਜਾਂਦੀ ਹੈ, ਉਹ ਤਾਂ ਤੇਰੇ ਕੰਨ 'ਚ ਪਈ ਨਹੀਂ। ਬਾਬਾ ਕਦੋਂ ਦਾ ਪਾਠ ਪੜ੍ਹੀ ਜਾਂਦਾ, ਐਂ ਤਾਂ ਨਹੀਂ ਵੀ ਜਾ ਕੇ ਪੰਜ ਮਿੰਟ ਅਸੀਂ ਬਾਬੇ ਦਾ ਪਾਠ ਸੁਣ ਲਈਏ।
ਕਿਉਂ ਵੀ? ਤੇ ਚੱਲੀਏ, ਮੱਥਾ ਮੁੱਥਾ ਟੇਕੀਏ ਤੇ ਸੇਵਾ ਪਾਣੀ ਕਰੀਏ। ਤੇ ਪੈਂਟ ਮੇਰੀ ਦਿਨੋਂ ਦਿਨ ਟਾਈਟ ਹੀ ਹੁੰਦੀ ਜਾਂਦੀ, ਪਤਾ ਨਹੀਂ ਕੀ ਪਤੰਦਰ। ਖਾਂਦੇ ਪੀਂਦੇ ਘਰ ਚੋਂ ਆ।
ਇਹ ਤਾਂ ਤੈਨੂੰ ਵਹਿਮ ਹੀ ਆ ਵੀ ਤੂੰ ਮੋਟਾ ਹੁੰਨਾ ਜਾਂਦਾ, ਪੈਂਟ ਟਾਈਟ ਹੁੰਦੀ ਜਾਂਦੀ ਆ ਵੀ ਤੂੰ ਖਾਂਦੇ ਪੀਂਦੇ ਘਰ ਦਾ। ਚਾਹੇ ਖਾਂਦੇ ਪੀਂਦੇ ਘਰ ਦਾ ਹੈਗਾ ਵੀ ਤੂੰ, ਪਰ ਤੈਨੂੰ ਲੱਗਦਾ ਕੁਛ ਨਹੀਂ ਗਾ, ਵਹਿਮ ਹੀ ਹੈ ਤੇਰਾ ਬਾਕੀ ਸਾਰਾ। ਤੇ ਰਹੀ ਗੱਲ ਦੂਜੀ ਵੀ ਅਸੀਂ ਚੱਲੇ ਹਾਂ ਮੱਥਾ ਮੁੱਥਾ ਟੇਕਣ, ਉੱਥੇ ਤੁਸੀਂ ਕੋਈ ਬਾਬੇ ਤੇ ਕੋਈ ਉਹ ਕਰ ਨਹੀਂ ਚੱਲੇ, ਅਹਿਸਾਨ ਨਹੀਂ ਕਰਨ ਚੱਲੇਗੇ ਵੀ ਤੁਸੀਂ ਮੱਥਾ ਮੁੱਥਾ ਟੇਕਣ ਚੱਲੇ। ਜੇ ਜਾਣਾ ਆਪਦੀ ਸ਼ਰਧਾ ਨਾਲ ਜਾਣਾ, ਤੁਸੀਂ ਚੱਜ ਨਾਲ ਬੋਲੋ, ਰਿਸਪੈਕਟ ਨਾਲ ਬੋਲੋ ਵੀ ਅਸੀਂ ਮੱਥਾ ਟੇਕਣ ਚੱਲੇ ਹਾਂ, ਠੀਕ ਹੈ, ਗੁਰੂ ਦੇ ਅੱਗੇ। ਇਹ ਗੱਲ ਨਹੀਂ ਅੱਗੇ ਤੋਂ ਕਹਿਣੀ ਵੀ ਹਾਂ ਅਸੀਂ ਮੱਥਾ ਮੁੱਥਾ ਟੇਕਣ ਚੱਲੇ ਹਾਂ। ਵੈਸੇ ਤੁਹਾਨੂੰ ਕਹਿਣ ਦਾ ਫਾਇਦਾ ਵੀ ਕੋਈ ਨਹੀਂ, ਤੁਹਾਡੇ ਦਿਮਾਗ ਦਮੂਗ 'ਚ ਅਕਲ ਹੈ ਹੀ ਨਹੀਂ, ਸਾਰੀ ਤੂੜੀ ਭਰੀ ਵੀ ਹੈ ਤੁਹਾਡੇ, ਪਰਾਗਾ ਵਾਲੀਆਂ ਗੋਲੀਆਂ ਭਰੀਆਂ ਹੋਈਆਂ ਤੁਹਾਡੇ ਦਿਮਾਗ 'ਚ, ਹੋਰ ਕੋਈ ਚੀਜ਼ ਹੈ ਨਹੀਂ ਗੀ।
ਤੇ ਚਲੋ ਵੀ ਮਿੱਤਰੋ, ਤੁਹਾਨੂੰ ਛਾਂ ਦਿਖਾਉਣਾ ਠੰਡੀ ਠੰਡੀ, ਆਏ ਹਾਏ ਕਿਆ ਬਾਤ ਆ। ਦੇਖੋ ਫੋਟੋ ਚੇਂਜ ਹੋ ਗਈ ਨਾ ਇੱਥੇ ਆਣ ਕੇ, ਕਿਆ ਬਾਤ। ਪਰਨੇ ਜੱਟ ਸੋਹਣਾ ਲੱਗਦਾ ਹੈ।
ਇਹ ਵੀ ਤੈਨੂੰ ਵਹਿਮ ਆ ਵੀ ਤੂੰ ਸੋਹਣਾ, ਤੂੰ ਤੇ ਬੁਗੜੀ ਦੋਨੋਂ ਫਿਲਟਰ ਲਾ ਕੇ ਵਲੌਗ ਬਣਾਉਂਦੇ ਤਾਂ ਕਿ ਸੋਹਣੇ ਲੱਗੋ, ਤੁਹਾਡਾ ਦੋਨਾਂ ਦਾ ਰੰਗ ਇੱਕੋ ਜਿਹਾ ਪੁੱਠੇ ਤਵੇ ਵਰਗਾ। ਤੇ ਰਹੀ ਗੱਲ ਦੂਜੀ ਵੀ ਤੂੰ ਜੱਟ ਆ, ਕਿਹੜੇ ਪਾਸੇ ਜੱਟ ਆ ਤੂੰ? ਕੌਣ ਕਹਿੰਦਾ ਤੈਨੂੰ ਜੱਟ ਆ? ਤੇਰੇ ਨਾਲ ਤਾਂ ਜਿਹੜੇ ਯੂਪੀ ਬਿਹਾਰ 'ਚ ਭਈਏ ਫਿਰਦੇ ਆ ਨਾ, ਉਹ ਬਹੁਤ ਸੋਹਣੇ ਆ, ਤੂੰ ਤਾਂ ਉਹਨਾਂ 'ਚੋਂ ਵੀ ਨਹੀਂ ਰਲਦਾ, ਪਤਾ ਨਹੀਂ ਕਿੱਥੋਂ ਆ ਗਿਆ ਜਮਦੂਤ ਜਿਹਾ ਇੱਥੇ।
ਜਿਹੜੇ ਵੀ ਭਰਾ ਪਿਆਰ ਕਰਦੇ ਆ, ਦੇਖਦੇ ਆ, ਜਿਹੜੇ ਨਹੀਂ ਕਰਦੇ ਉਹ ਵੀ ਚਲੋ ਰੱਬ ਉਹਨਾਂ ਨੂੰ ਵੀ ਖੁਸ਼ ਰੱਖੇ, ਸਗੋਂ ਉਹਨਾਂ ਨੂੰ ਮੇਰੇ ਨਾਲੋਂ ਜ਼ਿਆਦੀਆਂ ਤਰੱਕੀਆਂ ਦੇਵੇ।
ਇਹ ਤਾਂ ਉੱਤੋਂ ਉੱਤੋਂ ਹੀ ਕਹਿਣਾ ਤੂੰ ਵੀਡੀਓ ਦੇ ਵਿੱਚ ਚੰਗਾ ਬਣਨ ਲਈ ਵੀ ਹਾਂ ਰੱਬ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਤੇਰੇ ਤੋਂ ਵੱਧ ਕੇ, ਵਿੱਚੋਂ ਵਿੱਚ ਤੂੰ ਚਾਹੁੰਦਾ ਵੀ ਰੱਬ ਸਾਰਿਆਂ ਤੋਂ ਵੱਧ ਕੇ ਤੈਨੂੰ ਤਰੱਕੀਆਂ ਬਖਸ਼ੇ, ਬਾਕੀ ਸਾਰੇ ਤੇਰੇ ਤੋਂ ਥੱਲੇ ਰਹਿਣ।
ਤੇ ਆ ਪਿਆਰੀ ਸਮਝ ਗਈ।
ਤੇ ਲਓ ਵੀ ਮਿੱਤਰੋ, ਬਣੇ ਰਹੋ ਬਲੌਗ ਦੇ ਨਾਲ, ਦੇਖਦੇ ਆ ਸਾਰੀ ਦਿਹਾੜੀ ਕੀ ਕਰਦੇ ਆ। ਵੈਸੇ ਤਾਂ ਵਿਹਲੇ ਹੋਈਦਾ, ਸੋਚਣ ਡਿਆ ਕੋਈ ਕੰਮ ਧੰਦਾ ਲੱਭ ਲਈਏ।
ਲੱਭ ਲੈ ਮੇਰਾ ਭਰਾ ਕੋਈ ਕੰਮ ਧੰਦਾ, ਕਰ ਲੈ ਮਿਹਨਤ, ਤੂੰ ਵੀ ਹਿਲਾ ਲਾ ਹੱਡ ਪੈਰ ਜਿਹੜੇ ਚਾਰ ਦਿਨ ਹਿਲਾਏ ਦੇ ਤੇਰੇ ਤੋਂ। ਵੈਸੇ ਲੱਗਦਾ ਨਹੀਂ ਮੇਰੇ ਤੋਂ ਵੀ ਤੂੰ ਮਿਹਨਤ ਕਰ ਲਏਗਾ, ਪਰ ਵੇਖ ਲੈ ਜੇ ਕਰ ਸਕਦਾ ਤੇ ਕਰ ਦਿਆ ਤਾਂ YouTube ਹਮੇਸ਼ਾ ਹਮੇਸ਼ਾ ਲਈ ਬੰਦ, ਸਾਹ ਆਊਗਾ YouTube ਨੂੰ ਇੰਨਾ ਗੰਦ ਜੋ ਪਾਇਆ ਤੁਸੀਂ।
ਤੇ ਪਰ ਮੇਰਾ ਅਮਰੂਦ ਯਾਰ ਤੁਰਦਾ ਨਹੀਂ, ਸੁੱਕ ਗਿਆ ਵਿਚਾਰਾ। ਮੈਂ ਤੁਹਾਨੂੰ ਦਿਖਾਉਣਾ, ਓਏ ਸੁੱਕੀ ਜਾਂਦਾ ਦਿਨੋਂ ਦਿਨ। ਇਹਦੀ ਮੈਂ ਕੇਅਰ ਬੜੀ ਕਰਦਾ ਵਿਚਾਰੇ ਦੀ, ਪਿਆਰ ਨਾਲ ਲਾਇਆ ਮੈਂ ਆਪਣੇ ਹੱਥ ਨਾਲ।
ਵੀ ਮਿੱਤਰਾ ਉਦਾਸ ਨਾ ਕਰੀ ਮੈਨੂੰ, ਤੁਰਨਾ ਤੂੰ, ਅਗਲੇ ਸਾਲ ਮੈਂ ਅਮਰੂਦ ਖਾਣੇ ਆ ਤੇਰੇ ਜੇ ਮੈਂ
ਇਹ ਭਰਾਵਾ ਤੇਰਾ ਲਾਇਆ ਅਮਰੂਦ ਆ, ਜਿਵੇਂ ਤੇਰੇ ਤੋਂ ਕੋਈ ਮਿਹਨਤ ਨਹੀਂ ਨਾ ਹੁੰਦੀ, ਕੋਈ ਕੰਮ ਧੰਦਾ ਨਹੀਂ ਹੁੰਦਾ, ਉਵੇਂ ਇਹਦੇ ਤੋਂ ਮਿਹਨਤ ਨਹੀਂ ਹੁੰਦੀ ਗੀ ਚੱਲਣ ਵਾਸਤੇ, ਇਹਦੇ ਫਲ ਨਹੀਂ ਲੱਗਣਾ ਗਾ। ਮੇਰੀ ਸਲਾਹ ਮੰਨ, ਤੂੰ ਵੀ ਕੰਮ ਧੰਦਾ ਲੱਭ। ਜਿੱਦਣ ਤੂੰ ਮਿਹਨਤ ਕਰਨ ਲੱਗ ਗਿਆ ਨਾ, ਤੇਰਾ ਲਾਇਆ ਅਮਰੂਦ ਦਾ ਬੂਟਾ ਵੀ ਮਿਹਨਤ ਕਰੂਗਾ, ਫੁੱਲੂਗਾ, ਵਧੂਗਾ। ਤੇ ਤੂੰ ਕਿਹੜੀਆਂ ਗੱਲਾਂ ਕਰਦਾ ਵੀ ਅਗਲੇ ਸਾਲ ਇਹਦੇ ਅਮਰੂਦ ਤੋੜ ਕੇ ਖਾਣੇ ਆ? ਤੂੰ ਕੰਮ 'ਤੇ ਜਾ, ਜਿੱਦਣ ਤੂੰ ਕੰਮ 'ਤੇ ਜਾਣ ਲੱਗ ਗਿਆ, ਉਦੋਂ ਅਗਲੇ ਦਿਨ ਇਹਨੇ ਤੈਨੂੰ ਅਮਰੂਦ ਤੋੜ ਕੇ ਦੇ ਦੇਣੇ ਵੀ ਆਹ ਲੈ ਤੂੰ ਮਿਹਨਤ ਕਰਨ ਲੱਗ ਗਿਆ ਤੇ ਮੈਂ ਵੀ ਤੈਨੂੰ ਅਮਰੂਦ ਤੋੜ ਕੇ ਦੇ ਦਿੰਦਾ।
ਰਿਹਾ ਤੇ। ਲਓ ਵੀ ਮਿੱਤਰੋ, ਬਣੇ ਰਹੋ ਵਲੋਗ ਦੇ ਨਾਲ, ਦੇਖਦੇ ਹਾਂ ਸਾਰੀ ਦਿਹਾੜੀ 'ਚ ਕੀ ਰੰਗ ਲਾਉਂਦੇ ਆ ਤੇ ਕੀ ਕਰਦੇ ਆ ਤੇ ਕੀ ਤੁਹਾਨੂੰ ਦਿਖਾਉਂਦੇ ਆ ਤੇ ਤੁਹਾਡਾ ਮਨੋਰੰਜਨ ਕਰਦੇ ਆ। ਅੱਜ ਬਣਾਉਂਦੇ ਆ ਕੋਈ ਖਾਸ ਜਿਹੀ ਚੀਜ਼।
ਨਾ ਤੇਰੇ ਤੋਂ ਸਾਰੀ ਦਿਹਾੜੀ 'ਚ ਕੁਛ ਹੋਣਾ ਤੇ ਨਾ ਹੀ ਤੇਰੇ ਤੋਂ ਰੰਗ ਲੱਗਣੇ ਆ। ਤੂੰ ਬਸ ਇੱਕ ਕੰਮ ਕਰ ਸਕਦਾ, ਆਪਦੀ ਜਨਾਨੀ ਦੇ ਅੱਗੇ ਪਿੱਛੇ ਕੈਮਰਾ, ਤੇ ਹੁਣ ਤੂੰ ਜਾ ਕੇ ਆਪਦੀ ਜਨਾਨੀ ਦਿਖਾਏਂਗਾ, ਹੋਰ ਕੁਛ ਨਹੀਂ ਕਰ ਸਕਦਾ।
ਤੀਰ ਭੈਣ ਜੀ ਲੱਗੀ ਹੋਈ ਨੇ ਸਫਾਈਆਂ ਨੂੰ ਤੇ ਆਪਾਂ ਵੀ ਕਿਆ ਬਾਤ ਹੈ, ਤੇ ਦੇਖਦੇ ਹਾਂ ਕੀ ਕਰ ਰਹੇ ਹੋ। ਹਾਂਜੀ, ਲਓ ਵੀ ਮਿੱਤਰੋ, ਕਹਿੰਦੇ ਚਾਚੇ ਘਰੋਂ ਆ ਕੇ ਤੇ ਇਹਨਾਂ ਨੇ ਪਲਾਨ ਬਣਾ ਲਿਆ ਵਾ
ਅੱਜ ਆਪਾਂ ਬਣਾਵਾਂਗੇ ਡੋਸਾ।
ਡੋਸਾ।
ਯਾ ਵੀ ਮੈਂ ਕਿੰਨੇ ਦਿਨ ਦੀ ਸੋਚਣ ਦੀ ਸੀ ਕੀ ਬਣਾਈਏ ਕੀ ਬਣਾਈਏ, ਤੇ ਅੱਜ ਮੈਂ ਕਿਹਾ ਡੋਸਾ।
ਡੋਸਾ ਖਾਣਾ ਕੁੜੀ ਨੇ ਵੀ।
ਪਹਿਲੀ ਵਾਰ ਗਲਤ ਬਣ।
ਤੇ ਵੀ ਸਾਰਾ ਕੰਮ ਕੁੜੀ ਨੇ ਹੱਥੀਂ ਆਪਣੇ ਆਪ ਕਰਨਾ, ਇਹ 'ਚ ਮੈਂ ਹੈਲਪ ਨਹੀਂ ਕਰਾਉਣੀ ਕੋਈ ਵੀ, ਮੈਂ ਬਸ ਗਾਈਡ ਕਰੂੰਗਾ ਤੈਨੂੰ।
ਠੀਕ ਆ।
ਤੇ ਇੱਧਰ ਸਾਡੀ ਮੰਮੀ ਜੀ ਸਾਥ ਦੇਣਗੇ।
ਸਿੱਧਾ ਨਹੀਂ ਕਹਿੰਦਾ ਗਾ ਵੀ ਸਾਰਾ ਕੰਮ ਮੰਮੀ ਕਰੂਗੀ, ਇਹ ਤਾਂ ਕੋਲ ਬੈਠ ਕੇ ਵੇਖੂਗੀ ਤੇ ਜਦੋਂ ਬਣ ਗਿਆ ਸਾਰਾ ਕੁਛ ਉਦੋਂ ਆਰਾਮ ਨਾਲ ਬੈਠ ਕੇ ਖਾਊਗੀ। ਇਹਨੇ ਤੇਰੀ ਮੰਮੀ ਨੂੰ ਵੀ ਨਹੀਂ ਪੁੱਛਣਾ ਗਾ ਵੀ ਤੂੰ ਖਾਣਾ ਕਿ ਨਹੀਂ।
हैं। प्यारी समझ गई।
ਇਹ ਭੇਜ ਗਿਆ ਹੋਊਗਾ, ਪੱਕੀ ਗੱਲ ਯਾਰ, ਮੈਂ ਤਾਂ ਕੀ ਕੁੜੀ ਦੀ ਸਵੇਰ ਦੀ ਤਿਆਰੀ।
ਹੂੰ ਸਵੇਰ ਦਾ ਪਿਆ ਮੈਂ। ਨਹੀਂ, ਪਹਿਲਾਂ ਸੱਚੇ। ਹਾਂ, ਸਿਰ ਪਹਿਲੇ ਸੱਚੇ।
ਲਓ ਵੀ ਮਿੱਤਰੋ, ਇਹ ਸ਼ਿਮਲਾ ਮਿਰਚ ਵੀ ਕੱਟੀ ਹੋਈ ਹੈ
ਯਾ ਇਹ ਬਲਕਿ ਸਾਂਬਰ ਆਪਾਂ ਜਦੋਂ ਬਣਾਉਣਾ ਨਾ।
ਤੇ ਸਾਡੀ ਮੰਮੀ ਨਹੀਂ ਕੁਝ ਬੋਲਦੀ, ਕੀ ਗੱਲ ਹੈ? ਮੰਮੀ ਬੜੀ ਚੁੱਪ ਚੁੱਪ ਆ।
ਜੇ ਤੇਰੀ ਮੰਮੀ ਨੂੰ ਉਹਨੇ ਬੋਲਣ ਜੋਗਾ ਛੱਡਿਆ ਹੋਊਗਾ ਤਾਂ ਤਾਂ ਹੀ ਹੈ। ਤੇਰੀ ਮੰਮੀ ਨੇ ਵਲੌਗ ਚੱਲਦੇ ਦੇ ਵਿੱਚ ਲਾਹ ਪਾ ਕੀਤੀ ਸੀ ਉਹਦੀ ਤੇ ਇਹਨੇ ਵਲੌਗ ਬੰਦ ਦੇ ਵਿੱਚ ਲਾਹ ਪਾ ਕਰਤੀ ਤੇਰੀ ਮੰਮੀ ਦੀ, ਤਾਂ ਕਰਕੇ ਨਹੀਂ ਉਹ ਬੋਲਦੀ ਅਗਲੀ। ਜਿਹੜੇ ਹਿਸਾਬ ਨਾਲ ਤੇਰੀ ਮੰਮੀ ਦਾ ਮੂੰਹ ਬਣਿਆ ਵਾ, ਮੈਨੂੰ ਲੱਗਦਾ ਚੰਗੀ ਲਾਹ ਪਾ ਕੀਤੀ ਹੋਣੀ ਆ ਬੁਗੜੀ ਨੇ ਪਾਠ ਤੋਂ ਆ ਕੇ।
ਚਿੱਲੀ ਫਲੇਕਸ।
ਤੇ ਥੋੜਾ ਜਿਹਾ ਨਮਕ ਐਡ ਕਰਾਂਗੇ।
ਤੇ ਮੰਮੀ ਸਾਡੀ ਕਿੱਥੇ ਗਈ ਸੀ?
ਮੰਮੀ ਬਾਹਰ ਗਈ। ਚਲੋ ਜੀ।
ਕਿਆ ਬਾਤ ਹੈ, ਮਸਾਲੇ ਐਡ ਹੋ ਗਏ ਆਪਣੇ, ਇਹਨੂੰ ਥੋੜਾ ਜਿਹਾ ਭੁੰਨ ਕੇ।
ਹੂੰ
ਜਦੋਂ ਮਸਾਲਾ ਪਾਈਏ ਨਾ, ਇੱਥੇ ਪਾਈ ਜਾਂਦਾ।
ਹਾਂ, ਸਿਆਣੀ ਕੁੜੀ, ਸਿਖਾ ਮੰਮੀ ਇਹਨੂੰ ਕੁਝ, ਸਿਖਾ ਦੇ, ਸਿਖਾ ਦੇ ਇਹਨੂੰ।
ਬੰਦੇ ਦਾ ਸੁੱਟੀ।
ਚਲੋ ਜੀ, ਲੱਗ ਗਿਆ ਪਤਾ ਹੁਣ ਸਾਰਾ ਵੀ ਜਿੰਨਾ ਕੰਮ ਕਰੂਗੀ ਸਾਰਾ ਤੇਰੀ ਮੰਮੀ ਕਰੂਗੀ। ਇਹਨੇ ਇੱਕ ਮਸਾਲੇ ਪਾਏ ਆ, ਉਹ ਵੀ ਨਹੀਂ ਪਤਾ ਲੱਗਦਾ ਮਸਾਲੇ ਵਿਚਾਲੇ ਪਾਏ ਦੇ ਹੁੰਦੇ ਕਿ ਇੱਕ ਪਾਸੇ ਪਾਏ ਦੇ ਹੁੰਦੇ ਆ, ਉਹ ਵੀ ਤੇਰੀ ਮੰਮੀ ਨੇ ਆ ਕੇ ਦੱਸਿਆ ਬਾਅਦ 'ਚ।
ਰੈਡੀ ਆਪਣਾ ਸਾਰਾ ਕੁਝ। ਤੇ ਉਹ ਰੀਤ ਨੂੰ, ਰੀਤ ਕਹਿੰਦੀ ਮੈਨੂੰ ਬਣਾਉਣਾ ਆਉਂਦਾ ਵਾ, ਤੇ ਮੈਨੂੰ ਤੇ ਮੈਨੂੰ ਐਂ ਲੱਗਦਾ ਇਹਨਾਂ ਦੋਨਾਂ ਨੂੰ ਵੀ ਬਣਾਉਣਾ ਆਉਂਦਾ ਤੇ ਬਣਾਉਣਾ ਜੱਟ ਨੂੰ ਆਉਂਦਾ।
ਤੇ ਮੰਮੀ ਕਹਿੰਦੀ ਮੈਨੂੰ ਬਣਾਉਣਾ ਆਉਂਦਾ। ਲਓ ਜੀ।
ਓਕੇ।
ਆਇਆ ਵੱਡਾ ਤੈਨੂੰ ਬਣਾਉਣਾ ਆਉਂਦਾ, ਤੈਨੂੰ ਤਾਂ ਰੋਟੀ ਦੀ ਬੁਰਕੀ ਤੋੜ ਕੇ ਮੂੰਹ 'ਚ ਨਹੀਂ ਪਾਉਣੀ ਆਉਂਦੀ, ਬਣਾ ਲੇਗਾ ਤੂੰ ਡੋਸਾ।
ਲਓ ਮਿੱਤਰੋ, ਦੇਖਦੇ ਹਾਂ।
ਜੋੜ ਹੀ ਦਿੱਤਾ ਜਿਹੜਾ ਕੰਮ ਏਦਾਂ ਦਾ ਨਹੀਂ ਹੁੰਦਾ। ਕਿਹਾ ਹੀ ਨਾ ਏਦਾਂ ਨਹੀਂ ਕਰਨਾ।
ਓ ਵਾਓ, ਕੀ ਬਾਤ ਹੈ! ਪਹਿਲਾ ਡੋਸਾ ਕਾਸ਼ਮੀਰ ਸਿੰਘ ਦੇ ਨਾਂ ਤੇ। ਤੇ ਮੰਮੀ, ਤੁਹਾਨੂੰ ਆਉਣਾ ਹੀ ਪੈਣਾ ਮੈਨੂੰ ਲੱਗਦਾ। ਉਹ ਗਰਮ ਨਾ ਲਾ ਦੀ।
ਅੰਦਰ ਵਾਸ਼ ਧੋਵੋ ਇਹਨੂੰ।
ਉਹ ਵੀ ਮਿੱਤਰੋ, ਹੁਣ ਸਾਡੀ ਮੰਮੀ ਆਈ ਆ ਮੂਹਰੇ ਤੇ ਦੇਖੋ।
ਕੱਟ ਕਰ, ਸਾਰੇ ਕੱਟ ਕਰ। ਇਹਨੂੰ ਨਾ ਫਲਾਈ ਜਾਂਦੇ ਉਹ ਤਾਂ।
ਅੰਮੀ, ਉਹ ਐਨ ਐਨ ਪਤਲਾ ਕਰ ਦਿੰਦੇ, ਪਤਲੀ ਲਹਿਰ ਜੀ ਕਰ ਦਿੰਦੇ ਉਹ। ਹੋਰ ਕਰਦੇ ਕਰਦੇ ਕਰਦੇ, ਕੋਈ ਨਹੀਂ, ਡਰਨੇ ਵਾਲੀ ਬਾਤ ਨਹੀਂ ਹੈ। ਮੈਂ ਤੇਰੇ ਲਾਗ ਮੈਂ ਤੇਰੇ ਲਾਗੇ ਬੈਠਾ, ਕੋਈ ਨਹੀਂ, ਡਰਨਾ ਕਿਉਂ?
ਤੇ ਦੂਜਾ ਲੈ ਲਾ ਦੇ।
ਆਹੋ ਮੈਂ ਤਾਂ।
ਇਹ ਬਸ ਸਲਾਹਾਂ ਤੇ ਆਰਡਰ ਦੇਣ ਵਾਲੀ ਹੈ, ਕੰਮ ਧੰਦਾ ਤੇ ਤਾਂ ਕੋਈ ਵੀ ਨਹੀਂ ਹੁੰਦਾ ਗਾ, ਨਾ ਹੀ ਇਹਨੂੰ ਆਉਂਦਾ ਕੰਮ ਧੰਦਾ ਕੋਈ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।